ਜ਼ਿਲ੍ਹਾ ਅਮਰਸਰ ਦੇ ਪਿੰਡ ਪੰਘਾਲੀ ਕਲਾ ਦਾ ਇੱਕ ਨੌਜਵਾਨ ਦੁਬਈ ਦੇ ਵਿੱਚ ਆਪਣੇ ਪਰਿਵਾਰ ਲਈ ਰੋਟੀ ਕਮਾਉਣ ਗਿਆ ਸੀ ਵਿਦੇਸ਼ ਦੀ ਧਰਤੀ ਦੁਬਈ ਜਾ ਕੇ ਨੌਜਵਾਨ ਬੁਰੇ ਤਰੀਕੇ ਦੇ ਨਾਲ ਫਸ ਗਿਆ ਦਰਅਸਲ ਮਨਜਿੰਦਰ ਸਿੰਘ ਨਾਂ ਦਾ ਵਿਅਕਤੀ ਦੁਬਈ ਗਿਆ ਸੀ ਜਿੱਥੇ ਫਿਲਹਾਲ ਉਹ ਜੇਲ੍ਹ ਦੇ ਅੰਦਰ ਬੰਦ ਹੈ ਤੇ ਪਰਿਵਾਰ ਨੂੰ ਵੀ 2 ਸਾਲ ਬਾਅਦ ਇਸ ਸੰਬੰਧੀ ਜਾਣਕਾਰੀ ਮਿਲੀ ਹੈ ਕਿ ਉਹ ਜੇਲ੍ਹ ਦੇ ਵਿੱਚ ਬੰਦ ਹੈ ਮਨਜਿੰਦਰ ਸਿੰਘ ਨਾਂ ਦੇ ਨੌਜਵਾਨ ਦੇ ਪਿਤਾ ਵੱਲੋਂ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ ਕਿ ਉਹ ਆਜ਼ਾਦ ਵੀਜ਼ਾ ਦੇ ਉੱਪਰ ਦੁਬਈ ਗਿਆ ਸੀ ਤੇ ਕਮਦੀਪਾਲ ਦੇ ਵਿੱਚ ਕੰਪਨੀ ਵਿੱਚ ਰਹਿ ਰਿਹਾ ਸੀ ਕਿਸੇ ਅਣਜਾਣ ਵਿਅਕਤੀ ਨੇ ਗੱਡੀ ਵਿੱਚ ਬੈਠਣ ਲਈ ਉਸ ਨੂੰ ਕਿਹਾ ਤੇ ਕਿਹਾ ਕਿ ਉਹ ਪਤੇ ਤੇ ਛੱਡ ਦੇਵੇਗਾ ਕੁਝ ਦੂਰੀ ਤੇ ਪੁਲਿਸ ਨਾਕਾ ਵੇਖ ਕੇ ਉਹ ਗੱਡੀ ਛੱਡ ਕੇ ਭੱਜ ਗਿਆ ਪਰ ਪੁਲਿਸ ਦੇ ਵੱਲੋਂ ਮਨਜਿੰਦਰ ਸਿੰਘ ਨੂੰ ਚੋਰੀ ਦੇ ਦੋਸ਼ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹਾਂਜੀ ਅੰਕਲ ਕੀ ਨਾਮ ਆਪਣਾ ਰਾਜਵੀਰ ਸਿੰਘ ਜੀ ਕਿਹੜਾ ਪਿੰਡਾ ਨਲੀਪੁਰ ਕੀ ਮਾਮਲਾ ਹੈ ਜਿਹੜਾ ਮੀਡੀਆ ਦੇ ਰੂਪ ਤੋਂ ਹੋ ਰਿਹਾ ਇਹ ਮੇਰਾ ਮੁੰਡਾ ਗਿਆ ਹੈ ਦੁਬਈ 2 ਸਾਲ ਹੋ ਗਏ ਸੀ ਨਾਮ ਇਹਨਾਂ ਦਾ ਬਰਜਿੰਦਰ ਸਿੰਘ ਜੀ ਤੇ ਕੀ ਪ੍ਰੋਬਲਮ ਕੀ ਆਈ ਹੁਣ ਇਹ ਗਿਆ ਹੈ ਕੰਮ ਤੇ ਜਾਣ ਦੇ ਤੇ ਕਿਨ ਬਹਿ ਗਿਆ ਲਿਫਟ ਵਿੱਚ ਗੱਡੀ ਤੇ ਉਹ ਗੱਡੀ ਇਹ ਚੋਰੀ ਦੀ ਤੋਂ ਉਹ ਦੇ ਕਰਕੇ ਫੜੀ ਗਿਆ ਹੁਣ ਕਿੱਥੇ ਆਉ? ਜੀ ਐਲਓ ਤੇ ਆ ਗਏ। ਜੀ ਇਸ ਬੰਦੀ ਕੇ ਤੇ ਧਿਆਨ ਚ ਲਿਆਂਦਾ ਪਹਿਲਾਂ ਨਹੀਂ। ਨਹੀਂ ਜੀ। ਕੀ ਮੰਗ ਕੀ ਕਰਦੇ ਹੁਣ? ਹੁਣ ਇਹ ਮੰਗ ਕਰਦੇ ਕਿ ਐਡਾ ਬੱਚਾ ਆ ਜਾਣਾ ਚਾਹੀਦਾ ਅਸੀਂ ਗਵਰਨਮੈਂਟ ਚੋਂ ਵੀ ਸਾਰੇ ਆਣ। ਹੁਣ ਪਰਿਵਾਰ ਭਾਰਤ ਸਰਕਾਰ ਪੰਜਾਬ ਸਰਕਾਰ ਸਰਬਦਾ ਪਲਾ ਚੈਰੀਟੇਬਲ ਟਰਸਟ ਦੇ ਸਰਪ੍ਰਸ ਐਸਬੀ obrai ਨੂੰ ਅਪੀਲ ਕਰ ਰਿਹਾ ਹੈ ਕਿ ਉਹਨਾਂ ਦੇ ਪੁੱਤਰ ਨੂੰ ਵਿਦੇਸ਼ ਦੇ ਵਿੱਚੋਂ ਵਾਪਸ ਪੰਜਾਬ ਲਿਆਂਦਾ ਜਾਵੇ ਹਾਂਜੀ ਕੀ ਨਾ ਜੀ ਆਪਣਾ ਰਣਜੀਤ ਸਿੰਘ ਜੀ ਜੀ ਕਿਹੜਾ ਪਿੰਡਾ ਹੰਗਾਲੀ ਕਲਾ ਜੀ ਕੀ ਮਾਮਲਾ ਜੀ ਮੀਡੀਆ ਰੁਬੂ ਹੁੰਦਾ ਮਾਮਲਾ ਸਾਡਾ ਬੇਟਾ ਸੀ ਜਿਹੜਾ ਦੁਬਈ ਗਿਆ ਸੀ ਜਿਹੜਾ ਦੁਬਈ ਗਿਆ ਉੱਥੇ ਕੰਮਕਾਰ ਵਾਸਤੇ ਤੇ ਉਹ ਗੱਡੀ 'ਚ ਬੈਠ ਗਿਆ ਤੇ ਗੱਡੀ ਜਿਹੜੀ ਉਹ ਚੋਰੀ ਦੀ ਸੀ ਜਿਹੜਾ ਗੱਡੀ ਵਾਲਾ ਡਰਾਈਵਰ ਸੀ ਉਹ ਭੱਜ ਗਿਆ ਤੇ ਉਹ ਵਿੱਚ ਗੱਡੀ ਦੇ ਬੈਠਾ ਰਿਹਾ ਇਸ ਮਾਮਲੇ ਵਿੱਚ ਉਹ ਅਸੂਰੇ ਜੇਲ੍ਹ ਵਿੱਚ ਆ ਕੀ ਨਾਂ ਕੀ ਬੇਟੇ ਦਾ ਬੇਟੇ ਦਾ ਨਾਂ ਮਰਜਿੰਦਰ ਸਿੰਘ ਕਿਹੜੀ ਜੇਲ੍ਹ ਦੇ ਵਿੱਚ ਆ ਜਿਹਦਾ ਪਤਾ ਹੀ ਨਹੀਂ ਜਾਨੂ ਜੀ ਜੀ ਇਹੋ ਐ ਵੀ ਤਰੀਕ ਪੈ ਜਾਂਦੀ ਆ ਫੇਰ ਉਹ ਦੱਸਦੇ ਆ ਵੀ ਤਰੀਕ ਪੈ ਗਈ ਆ ਮਹੀਨੇ ਦੋ ਮਹੀਨੇ ਦੀ ਉਸੇ ਵੇੜ ਦੇ ਵਿੱਚ ਹੀ ਬੈਠੇ ਆ ਹੁਣ ਕੀ ਮੰਗ ਕੀ ਕਰਦੇ ਹੋ ਮੰਗ ਇਹੋ ਕਰਦੇ ਆ ਕਿ ਸਾਡਾ ਬੇੜਾ ਜਿਹੜਾ ਘਰ ਨਹੀਂ ਜਾਂਦਾ ਜਾਵੇ ਸਰਕਾਰ ਗਾੜੀ ਬੇਨਤੀ ਕਰਦੇ ਆ ਇਸ ਬੰਦੀ ਕਿਸ ਨੂੰ ਮਿਲੇ ਉਹ ਸਰਕਾਰ ਦੇ ਜਾਂ ਕਿ ਸਰਕਾਰੀ ਕਰਮਚਾਰੀ ਨੂੰ ਨਹੀਂ ਸਰ ਜੀ ਤੇ ਕੋਈ ਲਿਖਤੀ ਰੂਪ ਚ ਦਿੱਤਾ ਜੀ ਆਪਾਂ ਕਿਸੇ ਮਹਿਕਮੇ ਨੂੰ ਨਹੀਂ ਜੀ ਕਿ ਇਹਨਾਂ ਨੂੰ ਚਾਹੀਦਾ ਅਜੇ ਪਤਾ ਨਹੀਂ ਕਿੰਨੇ ਹੀ ਮਾਮਲੇ ਸਾਹਮਣੇ ਆਉਂਦੇ ਨੇ ਜਦੋਂ ਵਿਦੇਸ਼ਾਂ ਦੇ ਵਿੱਚ ਪੰਜਾਬੀ ਨੌਜਵਾਨ ਕਿਸੇ ਨਾ ਕਿਸੇ ਕਾਰਨ ਕਰਕੇ ਫਸ ਜਾਂਦੇ ਨੇ ਕਈ ਵਾਰ ਤਾਂ ਇਹਨਾਂ ਨੌਜਵਾਨਾਂ ਨੂੰ ਆਪਣੀ ਧਰਤੀ ਨਸੀਬ ਹੁੰਦੀ ਹੈ ਤੇ ਕਈ ਨੌਜਵਾਨ ਵਾਪਸ ਹੀ ਨਹੀਂ ਪਰਤਦੇ ਮੈਂ ਹਰਦੀਸ਼ਾ ਪੰਗਾਲੀ ਦਾਦੇ ਨਗਰ ਤੋਂ ਹੀ ਇਹ ਸਾਡੇ ਵੱਡੇ ਵੀਰ ਰਾਜਵੀਰ ਸਿੰਘ ਜੀ ਇਹਨਾਂ ਦਾ ਬੇਟਾ ਮਨਜਿੰਦਰ ਸਿੰਘ ਅੱਜ ਤੋਂ 2 ਸਾਲ ਪਹਿਲਾਂ ਆਜ਼ਾਦ ਵਿਜੀ ਤੇ ਦੁਬਈ ਗਿਆ ਸੀ ਆਪਣੀ ਰੋਜੀ ਰੋਟੀ ਵਾਸਤੇ ਪਰ ਉੱਥੇ ਮਹੀਨਾ ਡੇਢ ਮਹੀਨਾ ਇਹਨਾਂ ਨੇ ਕੰਮ ਕੀਤਾ ਇਹਨਾਂ ਦੇ ਬੇਟੇ ਨੇ ਪਰ ਉੱਥੇ ਕਿਸੇ ਕੋਲ ਲਿਫਟ ਮੰਗੀ ਗੱਡੀ ਦੇ ਵਿੱਚ ਉਹ ਗੱਡੀ 'ਚ ਬੈਠਨ ਕਰਕੇ ਰਸਤੇ ਵਿੱਚ ਪੁਲਿਸ ਦਾ ਨਾਕਾ ਸੀ ਤੇ ਪੁਲਿਸ ਨੂੰ ਵੇਖ ਕੇ ਜਿਹੜਾ ਗੱਡੀ ਚਾਲ ਕਿਸੇ ਉਹ ਭੱਜ ਗਿਆ ਔਰ ਇਹ ਮੌਕੇ ਤੇ ਫੜਿਆ ਗਿਆ। ਕਾਫੀ ਸਮਾਂ ਤੱਕ ਉਹ ਬੱਚੇ ਦਾ ਪਤਾ ਨਹੀਂ ਲੱਗਾ ਕਿ ਉਹ ਕਿੱਥੇ ਰਿਹਾ। ਫਿਰ ਅਸੀਂ ਕੁਝ ਦਿਨ ਬਾਅਦ ਪਤਾ ਨੂੰ ਪਤਾ ਲੱਗਾ ਕਿ ਉਹ ਬੱਚਾ ਜਿਹੜਾ ਮਨਜਿੰਦਰ ਸਿੰਘ ਇਹਨਾਂ ਦਾ ਬੇਟਾ ਉਹ ਦੁਬਈ ਦੀ ਜੇਲ੍ਹ ਵਿੱਚ ਅਲਕਰਮਾ ਜੇਲ੍ਹ ਆ। ਔਰ ਜਦੋਂ ਤਾਂ ਕੇਸ ਚੱਲ ਰਿਹਾ ਉਹਦਾ ਫਾਈਲ ਨੰਬਰ ਹੈਗਾ ਆ 6211 ਅਸੀਂ ਭਾਰਤ ਸਰਕਾਰ ਤੋਂ ਪੰਜਾਬ ਸਰਕਾਰ ਤੋਂ ਸਰਬੱਤ ਦਾ ਭਲਾ ਚੈਰੀਟੇਵ ਟ੍ਰਸਟ ਦੇ ਮੁਖੀ ਐਸਬੀ ਅਬਰਾਜੀ ਨੂੰ ਇਹ ਹੀ ਅਪੀਲ ਕਰਦੇ ਆ ਕਿ ਗਰੀਬ ਪਰਿਵਾਰ ਦੀ ਬਾਹ ਫੜੀ ਜਾਵੇ ਔਰ ਇਹਦੀ ਮਤ ਕੀਤੀ ਜਾਵੇ ਕਿ 2 ਸਾਲ ਤੋਂ ਇਹਨਾਂ ਦਾ ਬੱਚਾ ਦੁਬਈ ਦੀ ਜੇਲ੍ਹ ਵਿੱਚ ਆ ਇਸਨੇ ਕਰਜ਼ਾ ਚੁੱਕ ਕੇ ਫਿਰ ਉਹਨੂੰ ਬਾਹਰ ਭੇਜਿਆ ਸੀ ਅਜੇ ਕਰਜ਼ਾ ਵੀ ਨਹੀਂ ਉਤਰਿਆ ਤੇ ਘਰ ਦੇ ਵੀ ਹਾਲਾਤ ਹੋਈ ਦੇ ਸਕਦੇ ਜਿਵੇਂ ਕਿੰਨਾ ਮੰਦੇ ਹਾਲਤ ਨੇ ਤੇ ਪਰਿਵਾਰ ਪੂਰਾ ਸਦਮੇ ਵਿੱਚ ਆ ਅਸੀਂ ਇਹ ਹੀ ਅਪੀਲ ਕਰਦੇ ਆਂ ਸਾਨੂੰ ਬੜੀ ਆਸ ਹੈ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੇ ਔਰ ਸਰਦਾਰ ਐਸਬੀ ਸ਼ੇਖ ਖਬਰਾਈ ਤੇ ਜੋ ਗਰੀਬਾਂ ਮਜਰੂਮਾਂ ਦੀ ਬਾਹ ਫੜਦੇ ਨੇ ਔਰ ਜਿੱਥੇ ਵੀ ਕਿਸੇ ਨਾਲ ਇਸ ਤਰ੍ਹਾਂ ਦਾ ਕੋਈ ਪਾਣਾ ਵਾਪਰਦਾ ਆ ਉਥੇ ਆਪ ਖਲੋ ਕੇ ਸਹਾਇਤਾ ਕਰਦੇ ਨੇ ਔਰ ਮੈਂ ਆਪ ਜੀ ਦੇ ਚੈਨਲ ਦੇ ਮਾਧਿਅਮ ਰਾਹੀਂ ਆਪ ਸਭ ਵੀਰਾਂ ਨੂੰ ਭਰਾਵਾਂ ਨੂੰ ਬੇਨਤੀ ਕਰਦਾ ਕਿ ਇਸ ਜਿਹੜੀ ਖਬਰੇ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਕਿ ਸਾਡੀ ਜਿਹੜੀ ਆਵਾਜ਼ ਆ ਔਰ ਐਸਬੀ ਮਰਾਇਜ਼ ਤੱਕ ਪਹੁੰਚ ਜਾਵੇ ਭਾਰਤ ਸਰਕਾਰ ਤੱਕ ਪਹੁੰਚ ਜਾਵੇ ਔਰ ਇਹਨਾਂ ਦਾ ਬੱਚਾ ਸਹੀ ਸਲਾਮਤ ਘਰ ਆ ਜਾਵੇ ਅੰਮ੍ਰਿਤਸਰ ਤੋਂ ਰਜੇਸ਼ ਸੰਧੂ ਦੀ ਰਿਪੋਰਟ ਔਨ 에ਅਰ